ਸਾਡੇ ਜਿਹੜੇ ਮਾਨਯੋਗ ਸੀਐਮ ਸਾਹਿਬ ਵੱਲੋਂ ਪਬਲਿਕ ਆਊਟਰੀਚ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ 'ਚ ਅਸੀਂ ਹਮੇਸ਼ਾ ਪਬਲਿਕ ਦੀਆਂ ਕੰਪਲੇਂਟਸ ਜਾਂ ਪਬਲਿਕ ਦੀ ਜਿਹੜੀ ਗ੍ਰੀਵੈਂਸਸ ਹੈ ਜਾਂ ਉਹਨਾਂ ਦੀ ਪ੍ਰੋਬਲਮਸ ਨੂੰ time to time public meetings ਵੀ ਹੁੰਦੀਆਂ ਰਹਿੰਦੀਆਂ, ਚਾਹੇ ਉਹ ਡਰੱਗ ਫਰੰਟ ਤੇ ਹੋਵੇ, ਚਾਹੇ ਕਿਸੇ ਹੋਰ ਚੀਜ਼ ਤੇ ਹੋਵੇ। ਉਹਦੇ ਤਹਿਤ ਇੱਕ ਬੜਾ ਇੰਪੋਰਟੈਂਟ ਪ੍ਰੋਗਰਾਮ ਮੈਂ ਸਮਝਦਾ, ਕਿਉਂਕਿ ਸਭ ਤੋਂ ਇੰਪੋਰਟੈਂਟ ਅੱਜ ਕੱਲ ਇੰਟੈਗਰਲ ਪਾਰਟ ਆਫ ਕਿਸੇ ਬੰਦੇ ਦੀ ਆਪਣੀ ਰੋਜ਼ਮਰਰਾ ਜ਼ਿੰਦਗੀ ਦਾ ਉਹਦਾ ਫੋਨ ਹੁੰਦਾ ਹੈ। ਉਹਦੇ 'ਚ ਅੱਜ 219 ਫੋਨ ਜਿਹੜੇ ਆ ਲਾਸ ਸੀਗੇ, ਗੁੰਮੇ ਸੀ, ਉਹ ਸਾਰੇ ਅੱਜ ਅਸੀਂ ਓਨਰਸ ਨੂੰ ਬੁਲਾ ਕੇ ਉਹਨਾਂ ਨੂੰ ਵਾਪਸ ਕੀਤੇ ਜਾ ਰਹੇ ਨੇ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਹੈ, ਵੱਖ-ਵੱਖ ਥਾਣਿਆਂ 'ਚ ਵੀ, ਵੱਖ-ਵੱਖ ਸਬ ਡਿਵੀਜ਼ਨ 'ਚ ਵੀ ਔਰ ਸਾਡੇ ਸਾਈਬਰ ਸੈੱਲ ਨੇ ਵੀ। ਔਰ ਇਹ ਅਸੀਂ ਆਊਟਰੀਚ ਪ੍ਰੋਗਰਾਮ ਇਦਾਂ ਹੀ ਜਾਰੀ ਰੱਖਾਂਗੇ। ਔਰ ਮੈਨੂੰ ਇਹ ਵੀ ਖੁਸ਼ੀ ਹੁੰਦੀ ਹੈ ਕਿ ਜਦੋਂ ਅੱਜ ਆਪਾਂ ਫੋਨ ਡਿਸਟ੍ਰੀਬਿਊਟ ਕਰ ਰਹੇ ਸੀ ਕਿ ਪਬਲਿਕ ਦੇ ਵਿੱਚ ਵੀ ਔਰ ਜਿਹੜਾ ਰੈਸੀਪੀਐਂਟ ਹੈ, ਜਿਨ੍ਹਾਂ ਦਾ ਗੁੰਮਿਆ ਹੋਇਆ ਫੋਨ ਵਾਪਸ ਮਿਲਦਾ, ਉਹਨਾਂ 'ਚ ਬੇਹੱਦ ਖੁਸ਼ੀ ਪਾਈ ਗਈ ਹੈ ਔਰ ਬੜੇ ਮਤਲਬ ਥੈਂਕਫੁਲ ਸੀਗੇ ਉਹ ਸਾਰੇ। ਬਟ ਮੈਂ ਇਹ ਕਹਿੰਦਾ ਸਾਡੀ ਡਿਊਟੀ ਹੈ ਔਰ ਅਸੀਂ ਲਗਾਤਾਰ ਜਿਹੜਾ ਪਬਲਿਕ ਆਊਟਰੀਚ ਪ੍ਰੋਗਰਾਮ ਹੈ, ਇਸੇ ਤਰ੍ਹਾਂ ਪਬਲਿਕ ਦਾ ਸਹਿਯੋਗ ਸਾਨੂੰ ਵੀ ਬਹੁਤ ਮਿਲਦਾ ਤੇ ਸਾਡੇ ਵੱਲੋਂ ਵੀ ਪੂਰੀ ਉਹਨਾਂ ਨੂੰ ਕੋਆਪਰੇਸ਼ਨ ਹੁੰਦੀ ਹੈ। ਦੂਜੀ ਪੁਆਇੰਟ ਇਹ ਹੈ ਕਿ ਅੱਜ ਅਸੀਂ ਇਸ ਤੋਂ ਇਲਾਵਾ 89 ਵਹੀਕਲਸ ਜਿਹੜੇ ਆ ਉਹ ਰਿਕਵਰ ਕੀਤੇ ਆ ਜਿਹੜੇ ਚੋਰੀ ਦੇ, 89, 89। ਉਹਦੇ ਚ 73 ਟੂ ਵੀਲਰਸ ਨੇ, 12 ਐਕਟਿਵਾ ਨੇ ਤੇ ਜਿਹੜੇ 61 ਮੋਟਰਸਾਈਕਲ ਨੇ, ਉਹ ਵੱਖ-ਵੱਖ ਪੁਲਿਸ ਸਟੇਸ਼ਨਸ ਤੋਂ ਚੋਰੀ ਹੋਏ ਆ। ਉਹਦੇ ਚ ਬੰਦੇ ਫੜੇ ਗਏ, ਕੁਝ ਗੈਂਗ ਫੜੇ ਗਏ। ਪਲੱਸ ਕਿਉਂਕਿ ਆਮ ਜਿਹੜਾ ਨਾਗਰਿਕ ਹੈ ਜਾਂ ਜਿਹੜਾ ਆਪਣੇ ਟੂ ਵੀਲਰ ਯੂਜ਼ ਕਰਦਾ ਹੈ, ਉਹਨੂੰ ਵਾਕਈ ਇਹ ਬੜੀ ਵੱਡੀ ਪ੍ਰੋਬਲਮ ਹੁੰਦੀ ਜੇ ਉਹਦਾ ਕੋਈ ਚੋਰੀ ਹੋ ਜਾਂਦਾ ਹੈ। ਉਸ ਤੇ ਅਸੀਂ ਸਪੈਸ਼ਲ ਫੋਕਸ ਦਿੰਦੇ ਹਾਂ, because ਇਹਦੇ ਨਾਲ ਬੰਦੇ ਦੀ ਲਾਈਫ ਡਿਸਰਪਟ ਹੋ ਜਾਂਦੀ ਹੈ ਕਿ ਉਹਦਾ ਫੋਨ ਚੋਰੀ ਹੋ ਗਿਆ ਜਾਂ ਮੋਟਰਸਾਈਕਲ ਚੋਰੀ ਹੋ ਗਿਆ ਤੇ ਬੜਾ ਕੰਮ ਖਰਾਬ ਹੋ ਜਾਂਦਾ। ਸੋ ਉਹਦੇ 'ਚ ਬੜਾ ਵਧੀਆ ਉਪਰਾਲਾ ਕੀਤਾ ਸਾਡੀ ਸਾਰੀ ਟੀਮ ਨੇ। ਮੈਂ ਸਾਰੇ ਆਫੀਸਰਸ ਨੂੰ, ਆਲਮ ਜੀ ਨੂੰ, ਆਪਣੇ ਸ਼ੀਤਲ ਹੋਣਾਂ ਨੂੰ, ਰਾਜਵੀਰ, ਇਹਨਾਂ ਦੇ ਨਾਲ ਸੁਪਿੰਦਰ ਸਾਡੇ ਏਸੀਪੀ ਮੈਡਮ ਬੈਠੇ ਨੇ ਔਰ ਸਾਡੇ ਜਿਹੜੇ ਜਿਹੜੇ ਟੈਕਨੀਕਲ ਸਟਾਫ ਦੇ ਸਾਡੇ ਜਿਹੜੇ ਸਾਰੀ ਸਪੋਰਟ ਟੀਮ ਹੈ, ਉਹ ਇੱਥੇ ਹਾਜ਼ਰ ਹੈ। ਇਹਦੇ ਚ 16 ਵਹੀਕਲਸ ਫੋਰ ਵੀਲਰ ਵੀ ਹੈਗੇ, ਜਿਸ Scorpio, Fortuner, Thar, XUV, Glanza, Legender and Tavera, ਇਹ ਗੱਡੀਆਂ ਵੀ ਹੈ ਜਿਹੜੀਆਂ ਉਹ ਵੀ ਬਰਾਮਦ ਕੀਤੀਆਂ ਗਈਆਂ। ਉਹ ਵੀ ਅਸੀਂ ਸਪੁਰਦਾਰੀ ਤੇ ਜਲਦੀ ਜਿਹੜੇ ਮਾਲਕ ਨੇ ਉਹਨਾਂ ਨੂੰ ਸਾਰਿਆਂ ਨੂੰ ਪਹੁੰਚਾਵਾਂਗੇ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਹ ਸਿਰਫ ਜਿਹੜੀ ਪ੍ਰੈਸ ਮੀਡੀਆ ਬਰੀਫਿੰਗ ਹੈ, ਰੋਜ਼ ਅਸੀਂ ਬਾਕੀ ਚੀਜ਼ਾਂ ਦਾ ਤੁਹਾਨੂੰ ਦੱਸਦੇ ਰਹਿੰਦੇ ਹਾਂ ਕਿ ਡਰੱਗ ਫੜ ਲਈ, ਪਿਸਟਲ ਫੜ ਲਿਆ, ਇਹ ਮੈਂ ਸਮਝਦਾ ਇਹ ਵੀ ਬਹੁਤ ਜ਼ਰੂਰੀ ਹੈ। 219 ਫੋਨ ਵਾਪਸ ਜਾਣਗੇ ਤੇ ਕਿੰਨੀ ਖੁਸ਼ੀ ਦੀ ਲਹਿਰ ਹੈ। ਇਸੇ ਤਰ੍ਹਾਂ 89 ਜਿਹੜੇ ਚੋਰੀਸ਼ੁਦਾ ਆਟੋਮੋਬਾਈਲਸ ਨੇ, ਉਹ ਜਦੋਂ ਬੰਦੇ ਨੂੰ ਵਾਪਸ ਮਿਲਦਾ ਤਾਂ ਉਹਦੀ ਵੀ ਮੈਨੂੰ ਲੱਗਦਾ ਖੁਸ਼ੀ ਬਹੁਤ ਹੁੰਦੀ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ ਕਰਦਾ ਪਬਲਿਕ ਵੱਲੋਂ ਜਿਹੜੇ ਤੁਸੀਂ ਆਏ ਹੋ, ਔਰ ਮੈਂ ਦਿਲੋਂ ਗੱਲ ਕਹਿਣਾ ਚਾਹੁੰਦਾ ਕਿ ਪਬਲਿਕ ਤੇ ਪੁਲਿਸ ਦਾ ਬੜਾ ਗੂੜ੍ਹਾ ਰਿਸ਼ਤਾ ਹੁੰਦਾ ਔਰ ਕੋਈ ਵੀ ਪੁਲਿਸ ਸਿਸਟਮ ਜਿਹੜਾ ਉਹ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਕਾਮਯਾਬ ਨਹੀਂ ਹੁੰਦਾ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪਬਲਿਕ ਦਾ ਬੇਹੱਦ ਸਹਿਯੋਗ ਸਾਨੂੰ ਮਿਲਦਾ ਔਰ ਜਿਹੜੀ ਤੁਸੀਂ ਰੋਜ਼ ਰਿਕਵਰੀ ਵਗੈਰਾ ਦੀ ਗੱਲ ਦੇਖਦੇ ਹੋ, ਅਖਬਾਰਾਂ 'ਚ ਪੜ੍ਹਦੇ ਹੋ ਪੁਲਿਸ ਵੱਲੋਂ, ਉਹਦੇ 'ਚ ਪ੍ਰਮਾਤਮਾ ਦੀ ਮਿਹਰ ਦੇ ਨਾਲ ਤੁਹਾਡਾ ਸਾਰਿਆਂ ਦਾ ਸਹਿਯੋਗ ਪਬਲਿਕ ਦਾ ਬੇਹੱਦ ਮਿਲਿਆ ਔਰ ਮੈਂ ਇਸੇ ਕਰਕੇ ਤੁਹਾਨੂੰ ਇੱਥੋਂ ਦਿਲੀ ਮੁਬਾਰਕਬਾਦ ਦਿੰਦਾ ਕਿ ਤੁਸੀਂ ਇੰਨੀ ਮਿਹਨਤ ਨਾਲ ਔਰ ਆਪਣਾ ਕੰਮ ਵੀ ਕਰਦੇ ਹੋ ਤੇ ਸਾਡਾ ਸਹਿਯੋਗ ਵੀ ਦਿੰਦੇ ਹੋ। Thank you very much. ਕੁਝ ਗੁਆਚੇ ਵੀ ਅੱਜ, ਕੁਝ ਚੋਰੀ ਦੇ ਆ। ਉਹ ਅਸੀਂ ਜਿਹੜਾ ਪੋਰਟਲ ਹੈਗਾ ਸਾਡਾ, ਜਿਹੜਾ ਇਹਨੂੰ CIR ਕਹਿੰਦੇ ਆ, ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ, ਉਹ ਬੜਾ ਅੱਛਾ ਗਵਰਨਮੈਂਟ ਆਫ ਇੰਡੀਆ the central level ਤੇ ਵੀ ਇਹ ਪੋਰਟਲ ਹੈ ਔਰ ਸਾਡਾ ਸਾਈਬਰ ਸੈੱਲ ਪਲੱਸ ਸਾਡਾ ਜਿਹੜਾ ਟੈਕਨੀਕਲ ਸੈੱਲ ਹੈ, ਉਹ ਇਹਨੂੰ ਮੋਨੀਟਰ ਕਰਦੇ ਰਹਿੰਦੇ ਆ। ਇਸ ਮੈਨੂੰ ਦੱਸਦੇ ਹੋਏ ਇਹ ਵੀ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਫੋਨ ਰੈਸੀਪੀਐਂਟਸ ਨੇ, ਉਹਨਾਂ ਚੋਂ ਜਿਹੜੇ ਮਿਲੇ ਆ ਸਾਨੂੰ, ਰਿਕਵਰ ਕੀਤੇ ਆ, ਬਿਹਾਰ, ਯੂਪੀ, ਦਿੱਲੀ ਅਤੇ ਹੋਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਅਸੀਂ ਰਿਕਵਰ ਕਰਕੇ ਪਬਲਿਕ ਨੂੰ ਅੱਜ ਮੋੜ ਰਹੇ।
ਸਰ, ਥਾਣੇ ਵਿੱਚ ਅਬੈਂਡਨ ਦੀ ਜਿਹੜੀ ਸੀ, ਉਹ ਵੱਡੀ ਗਿਣਤੀ ਵਿੱਚ ਵੱਧ ਰਹੇ ਨੇ ਤੇ ਬਹੁਤ ਵੱਡੀ ਚੀਜ਼ ਦਾ ਕਾਰਨ ਬਣੇ।
ਉਹ ਚੱਲਿਆ ਰਿਹਾ ਜੀ, ਉਹ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਹੁਕਮ ਨਾਲ ਹੁਣ ਉਹ ਨਵਾਂ ਉਹਦਾ ਪ੍ਰੋਸੈਸ ਆਲਰੇਡੀ ਸ਼ੁਰੂ ਹੋ ਗਿਆ। ਉਹਨੂੰ ਅਸੀਂ ਸਬਮਿਟ ਕਰ ਦਿੱਤੀਆਂ ਲਿਸਟ ਸਾਰੀਆਂ, ਉਹ ਕੋਰਟ ਪ੍ਰੋਸੈਸ ਜਿਹੜਾ ਉਹਨੂੰ ਇਨੀਸ਼ੀਏਟ ਹੋ ਚੁੱਕਿਆ ਜੀ। Thank you ਜੀ।